ਤੇ ਨਾਸਾ ਵਾਲਿਆਂ ਨੇ ਸਾਨੂੰ ਭੇਜਿਆ ਮੰਗਲ ਗ੍ਰਹਿ ਨੂੰ ਐਕਸਪਲੋਰ ਕਰਨ ਦੇ ਲਈ।
ਤੇ ਜਿਹੜੇ ਇੱਥੇ ਹੋਟਲ ਨੇ, ਉਹ ਬਿਲਕੁਲ ਸਪੇਸ ਸਟੇਸ਼ਨ ਵਰਗੇ ਦਿਸਦੇ ਆ। ਅੱਜ ਤੁਹਾਨੂੰ ਇਹਦਾ ਪੂਰਾ ਟੂਰ ਕਰਾਉਣੇ ਆ ਕਿ ਕਿਹੋ ਜਿਹੇ ਆ।
ਪਹਿਲਾਂ ਤੁਹਾਨੂੰ ਅੰਦਰੋਂ ਦਿਖਾਵਾਂਗੇ, ਫਿਰ ਇਹਦੇ ਬਾਹਰਲੇ ਪਾਸੇ ਕਿ ਮੰਗਲ ਗ੍ਰਹਿ ਪੂਰਾ ਕਿਹੋ ਜਿਹਾ ਦਿਖਦਾ ਹੈ, ਤੁਹਾਨੂੰ ਉਹ ਵੀ ਦਿਖਾਵਾਂਗੇ। ਬਿਲਕੁਲ ਸੇਮ ਹੂਬਹੂ ਉਵੇਂ ਫੀਲਿੰਗ ਆਉਂਦੀ ਹੈ। ਤੇ ਇਹ ਦੇਖੋ ਤੁਸੀਂ, ਇਹ ਹੈ ਇਹੋ ਜਿਹਾ ਕਮਰਾ ਕੁਛ। ਆਹ ਬਾਹਰਲਾ ਪਾਸਾ ਤੁਹਾਨੂੰ ਪਹਿਲਾਂ ਥੋੜਾ ਜਿਹਾ ਅੰਦਰੋਂ ਹੀ ਮੈਂ ਬਾਹਰੋਂ ਦਿਖਾ ਦਾਂ। ਉਹ ਹੋਰ ਵੀ ਉਹ ਰਸ਼ੀਆ ਵਾਲਿਆਂ ਦਾ, ਉਹ ਚਾਈਨਾ ਵਾਲਿਆਂ ਦਾ ਅਲੱਗ-ਅਲੱਗ ਸਪੇਸ ਸਟੇਸ਼ਨ ਨੇ ਉਹ। ਤੇ ਇਧਰਲੇ ਇਹ ਇੰਡੀਆ ਵਾਲਿਆਂ ਦਾ ਸਾਡਾ। ਇਹ ਆ ਗਿਆ ਬੈੱਡਰੂਮ ਸਾਡਾ ਇੱਥੇ। ਤੇ ਇਹ ਬੈੱਡਰੂਮ ਵੀ ਕੁਛ ਇਹੋ ਜਿਹਾ, ਬਿਲਕੁਲ ਇਹ ਹਵਾ ਭਰੀ ਹੋਈ ਹੈ, ਸਾਰਾ ਹਵਾ ਦੇ ਸਿਰ ਤੇ ਹੀ ਖੜਾ ਹੈ। ਅੰਦਰ ਫੈਸਿਲਿਟੀ ਸਾਰੀਆਂ ਦਿੱਤੀਆਂ, ਏਸੀ ਦਿੱਤਾ ਹੈ, ਸਾਰਾ ਕੁਝ ਦਿੱਤਾ ਹੋਇਆ ਹੈਗਾ। ਤੇ ਇਧਰਲੇ ਪਾਸੇ ਇਹ ਆ ਗਿਆ ਸਾਡਾ ਵਾਸ਼ਰੂਮ ਵਾਲਾ ਤੇ ਸੈਕਸ਼ਨ, ਇਹਦੇ ਪਿਛਲੇ ਪਾਸੇ ਸਾਰਾ ਵਾਸ਼ਰੂਮ ਬਣਿਆ ਹੋਇਆ। ਤੇ ਇਧਰਲੇ ਪਾਸੇ ਆ ਗਿਆ ਸਾਡਾ ਇਹ ਲਿਵਿੰਗ ਰੂਮ। ਤੇ ਇੱਧਰ ਸਾਹਮਣੇ ਵਿਊ ਦੇਖਣ ਨੂੰ ਆ ਸਾਰਾ ਬਾਹਰ। ਤੇ ਉਹ ਡੋਰ ਓਪਨ ਕਰਕੇ ਤੁਹਾਨੂੰ ਦਿਖਾਉਨੇ ਆ।